ਤਾਂ punjab ਦੀਆਂ ਲੋਕ ਸਭਾ ਚੋਣਾਂ ਦੇ ਵਿੱਚ shiromani akali dal ਦੇ ਹਿੱਸੇ ਕੇਵਲ ਇੱਕ ਸੀਟ ਆਈ ਹੈ। ਬਠਿੰਡਾ ਤੋਂ harsimrat kaur badal ਨੇ ਜਿਹੜੇ ਉਹ ਜਿੱਤ ਕੇ MP ਬਣੇ ਨੇ। ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਸਨ ਕਿ ਅਕਾਲੀ ਦਲ ਆ ਜਿਹੜਾ ਉਹ NDA ਗੱਠਜੋੜ ਦਾ ਸਮਰਥਨ ਆ ਜਿਹੜਾ ਉਹ ਕਰ ਸਕਦਾ ਹੈ, ਕਿਉਂਕਿ NDA ਗੱਠਜੋੜ ਨੂੰ ਵੱਡੇ ਸਮਰਥਨ ਦੀ ਲੋੜ ਸੀ। ਜਿੰਨੀ ਉਮੀਦ NDA ਗੱਠਜੋੜ ਨੇ ਜਤਾਈ ਸੀ, ਓਨੇ ਉਹਨਾਂ ਦੇ MP ਨਹੀਂ ਜਿੱਤ ਸਕੇ ਸਨ। ਲੇਕਿਨ harsimrat kaur badal ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਨਾ ਤਾਂ NDA ਗੱਠਜੋੜ ਦੇ ਨਾਲ ਜਾਵਾਂਗੇ, ਨਾ ਹੀ ਅਸੀਂ ਇੰਡੀਆ ਗੱਠਜੋੜ ਦੇ ਨਾਲ ਜਾਵਾਂਗੇ। ਤਾਂ ਸੁਖਬੀਰ ਸਿੰਘ ਬਾਦਲ ਵੀ ਪਹਿਲਾਂ ਇਹ ਗੱਲ ਆਖ ਚੁੱਕੇ ਨੇ। ਤਾਂ ਹੁਣ harsimrat kaur badal ਦੇ ਵੱਲੋਂ ਜਿੱਤਣ ਤੋਂ ਬਾਅਦ ਵੱਡਾ ਬਿਆਨ ਆ ਜਿਹੜਾ ਉਹ ਦਿੱਤਾ ਗਿਆ ਹੈ। ਤਾਂ harsimrat kaur badal ਨੇ ਜਿਹੜੇ ਉਹ ਲਗਾਤਾਰ ਚੌਥੀ ਵਾਰ MP ਬਣੇ ਨੇ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਤੀਜੀ ਵਾਰ ਲਗਾਤਾਰ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕਣਗੇ। ਤਾਂ ਦਿੱਲੀ ਦੇ ਵਿੱਚ ਵੱਡਾ ਸਮਾਗਮ ਆ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਵਿਦੇਸ਼ੀ ਮਹਿਮਾਨ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ। ਤਾਂ ਅਜਿਹੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਚੱਲ ਰਹੀਆਂ ਸਨ। ਹਾਲਾਂਕਿ ਦੋ ਵਾਰ NDA ਗੱਠਜੋੜ ਦੇ ਵੱਲੋਂ harsimrat kaur badal ਨੂੰ ਕੇਂਦਰੀ ਮੰਤਰੀ ਬਣਾਇਆ ਗਿਆ ਸੀ, ਲੇਕਿਨ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੁੰਦਾ ਹੈ ਤਾਂ ਖੇਤੀ ਕਾਨੂੰਨਾਂ ਦੇ ਮਸਲੇ ਨੂੰ ਲੈ ਕੇ shiromani akali dal NDA ਗੱਠਜੋੜ ਅਤੇ bjp ਦੇ ਨਾਲੋਂ ਨਾਤਾ ਤੋੜ ਲੈਂਦਾ ਹੈ ਅਤੇ harsimrat kaur badal ਨੇ ਜਿਹੜੇ ਉਹ ਕੇਂਦਰੀ ਵਜ਼ਾਰਤ ਵਿੱਚੋਂ ਅਸਤੀਫਾ ਦੇ ਦਿੰਦੇ ਨੇ। ਤਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੇ ਜਿਹੜੀਆਂ ਉਹ shiromani akali dal ਨੇ ਆਪਣੇ ਬਲਬੂਤੇ ਤੇ ਲੜੀਆਂ ਸਨ ਅਤੇ ਕੇਵਲ ਇੱਕ ਸੌ ਸਤਾਰਾਂ ਵਿੱਚੋਂ ਤਿੰਨ ਐਮਐਲਏ ਹੀ ਅਕਾਲੀ ਦਲ ਦੇ ਜਿੱਤ ਸਕੇ ਸਨ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ punjab ਦੇ ਵਿੱਚੋਂ ਕੇਵਲ ਇੱਕ ਸੀਟ ਆ ਜਿਹੜੀ ਉਹ shiromani akali dal ਦੀ ਝੋਲੀ ਪਈ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ shiromani akali dal ਦੇ ਵੱਲੋਂ ਕਿਹੋ ਜਿਹੀਆਂ ਤਿਆਰੀਆਂ ਨੇ ਜਿਹੜੀਆਂ ਉਹ ਸਿਆਸਤ ਦੇ ਵਿੱਚ ਕੀਤੀਆਂ ਜਾਂਦੀਆਂ ਨੇ ਅਤੇ ਕਿਵੇਂ ਮੁੜ ਤੋਂ ਪਾਰਟੀ ਦੀ ਮਜ਼ਬੂਤੀ ਆ ਜਿਹੜੀ ਉਹ ਕੀਤੀ ਜਾਂਦੀ ਹੈ। ਫਿਲਹਾਲ NDA ਨਾਲ ਗੱਠਜੋੜ ਕਰਨ ਤੋਂ shiromani akali dal ਨੇ ਇਨਕਾਰ ਕਰ ਦਿੱਤਾ ਹੈ, ਲੇਕਿਨ ਹੁਣ ਦੇਖਣਾ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੀਆਂ punjab ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ।